ਸਾਡੇ ਕੋਲ 1-2 ਦਿਨ ਦਾ ਟਾਈਮ ਹੈ ਔਰ ਸਾਡੇ ਨਾਲ ਦੇ 5 ਮੁੰਡੇ ਮਰ ਚੁੱਕੇ ਹੈ। ਅਸੀਂ 15 ਮੁੰਡੇ ਆਏ ਸੀ, ਅਸੀਂ 6-7 ਮੁੰਡੇ ਬਚੇ ਆ, ਬਾਕੀ ਸਾਰੇ ਅੱਗੇ ਚੱਲ ਗਏ ਨੇ।
ਅਸੀਂ ਰਸ਼ੀਅਨ ਆਰਮੀ 'ਚ ਫਸ ਚੁੱਕੇ ਹਾਂ ਇਸ ਟਾਈਮ। ਅਸੀਂ ਸਟੂਡੈਂਟ ਵੀਜ਼ੇ ਤੇ ਆਏ ਸੀਗੇ ਮਾਸਕੋ। ਸਾਨੂੰ ਧੋਖੇ ਨਾਲ ਇਹਨਾਂ ਆਰਮੀ 'ਚ ਭਰਤੀ ਕਰ ਲਿਆ। ਹੁਣ ਸਾਨੂੰ ਉਹਨਾਂ ਨੇ ਗੰਨਾਂ ਫੜਾਤੀਆਂ, ਕੋਈ ਟ੍ਰੇਨਿੰਗ ਦਿੱਤੀ ਨਾ ਕੋਈ ਚੱਜ ਨਾਲ ਖਾਣ ਨੂੰ ਦਿੰਦੇ ਆ। ਸਾਡੇ ਨਾਲ ਧੋਖਾ ਹੋਇਆ, ਸਾਨੂੰ ਗਾਂਹ ਭੇਜ ਰਹੇ ਲੜਨ ਵਾਸਤੇ।
ਸਾਡੇ ਕੋਲ ਸਿਰਫ 1-2 ਦਿਨ ਦਾ ਹੀ ਸਮਾਂ ਬਚਿਆ ਹੈ। ਸਾਡੇ ਨਾਲ ਦੇ 4 ਤੋਂ 5 ਮੁੰਡੇ ਮ \ ਰ ਚੁੱਕੇ ਨੇ, ਹੁਣ ਸਾਡੀ ਵਾਰੀ ਹੈ, ਸਾਨੂੰ ਬਚਾ ਲਓ। ਇਹ ਬੋਲ ਨੇ ਰੂਸ ਫੌਜ ਦੇ ਵਿੱਚ ਫਸੇ ਨੌਜਵਾਨਾਂ ਦੇ। ਇਹਨਾਂ ਦੇ ਵਿੱਚ ਪੰਜਾਬ ਤੇ ਹਰਿਆਣਾ ਦੇ ਨੌਜਵਾਨ ਸ਼ਾਮਲ ਨੇ, ਜਿਨ੍ਹਾਂ ਦੇ ਵੱਲੋਂ ਹੁਣ ਵੀਡੀਓ ਬਣਾ ਕੇ ਮਦਦ ਦੀ ਗੁਹਾਰ ਲਗਾਈ ਗਈ ਹੈ। ਇਹਨਾਂ ਨੌਜਵਾਨਾਂ ਨੇ ਆਪਣੇ ਹਾਲਾਤ ਦੱਸੇ ਨੇ ਕਿ ਹਾਲਾਤ ਸਾਡੇ ਬਣ ਗਏ ਨੇ ਇੱਥੇ, ਕਿਉਂਕਿ ਸਾਨੂੰ ਧੋਖੇ ਦੇ ਨਾਲ ਰੂਸ ਫੌਜ ਦੇ ਵਿੱਚ ਭਰਤੀ ਕਰ ਲਿਆ ਗਿਆ ਤੇ ਹੁਣ ਜੰਗ ਦੇ ਮੈਦਾਨ ਦੇ ਵਿੱਚ ਧੱਕ ਦਿੱਤਾ ਗਿਆ ਹੈ। ਇਹਨਾਂ ਦੇ ਵਿੱਚੋਂ ਇੱਕ ਨੌਜਵਾਨ ਹੈ ਬੂਟਾ ਸਿੰਘ, ਜੋ ਕਿ ਜ਼ਿਲ੍ਹਾ ਮੋਗਾ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ। ਪਿੰਡ ਦਾ ਨਾਂ ਚੱਕ ਕੰਨਿਆ ਕਲਾ ਹੈ ਅਤੇ ਹੁਣ ਬੂਟਾ ਸਿੰਘ ਦੇ ਪਰਿਵਾਰਕ ਮੈਂਬਰ ਸਾਹਮਣੇ ਆਏ ਨੇ। ਹਾਲਾਂਕਿ ਨੌਜਵਾਨ ਵੀ ਇਸ ਵੀਡੀਓ ਦੇ ਵਿੱਚ ਦੱਸ ਰਹੇ ਨੇ ਕਿ ਅਸੀਂ ਸਟੱਡੀ ਵੀਜ਼ੇ ਦੇ ਉੱਤੇ ਇੱਥੇ ਆਏ ਸੀ, ਪਰ ਏਜੰਟ ਨੇ ਸਾਡੇ ਨਾਲ ਧੋਖਾ ਕੀਤਾ ਤੇ ਧੋਖੇ ਦੇ ਨਾਲ ਹੁਣ ਸਾਨੂੰ ਜੰਗ ਦੇ ਮੈਦਾਨ ਦੇ ਵਿੱਚ ਧੱਕਿਆ ਗਿਆ ਹੈ। ਸਾਡੇ ਨਾਲ ਦੇ 4 ਤੋਂ 5 ਮੁੰਡੇ ਜਿਹੜੇ ਨੇ, ਉਹਨਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਪਹਿਲਾਂ ਭੇਜਿਆ ਗਿਆ ਤੇ ਉਹ ਮਰ ਵੀ ਚੁੱਕੇ ਨੇ ਅਤੇ ਹੁਣ ਸਾਡੀ ਵਾਰੀ ਹੈ, ਸਾਨੂੰ ਬਚਾ ਲਓ। ਉਹਨਾਂ ਨੇ ਸਰਕਾਰ ਕੋਲੋਂ ਵੀ ਮੰਗ ਕੀਤੀ ਹੈ ਕਿ ਉਹਨਾਂ ਦੀ ਜਾਨ ਬਚਾਈ ਜਾਵੇ ਅਤੇ ਉਹਨਾਂ ਤੱਕ ਪਹੁੰਚ ਕੀਤੀ ਜਾਵੇ। ਬੂਟਾ ਸਿੰਘ, ਜੋ ਕਿ ਇਹਨਾਂ ਹੀ ਨੌਜਵਾਨਾਂ ਦੇ ਵਿੱਚ ਸ਼ਾਮਲ ਹੈ ਅਤੇ ਰੂਸ ਦੇ ਵਿੱਚ ਫਸਿਆ ਹੋਇਆ ਹੈ, ਉਸ ਦੇ ਪਰਿਵਾਰਕ ਮੈਂਬਰ ਹੁਣ ਕੈਮਰੇ ਦੇ ਸਾਹਮਣੇ ਆਏ ਨੇ। ਉਹਨਾਂ ਨੇ ਸਭ ਕੁਝ ਦੱਸਿਆ ਕਿ ਕਿਸ ਤਰੀਕੇ ਏਜੰਟ ਨੇ ਧੋਖੇ ਦੇ ਨਾਲ ਉਸ ਨੂੰ ਮਾਸਕੋ ਬੁਲਾਇਆ ਅਤੇ ਫਿਰ ਉੱਥੋਂ ਉਸ ਤੋਂ ਬਾਅਦ ਉਸ ਨੂੰ ਰੂਸ ਫੌਜ ਦੇ ਵਿੱਚ ਜੰਗ ਦੇ ਲਈ ਭੇਜ ਦਿੱਤਾ ਗਿਆ ਹੈ। ਪਰਿਵਾਰਕ ਮੈਂਬਰਾਂ ਨੇ ਰੋ ਰੋ ਕੇ ਮਦਦ ਦੀ ਗੁਹਾਰ ਲਗਾਈ ਹੈ ਤੇ ਉਹਨਾਂ ਦੇ ਵੱਲੋਂ ਸਰਕਾਰ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਜਲਦ ਤੋਂ ਜਲਦ ਉਹਨਾਂ ਦੇ ਪੁੱਤ ਨੂੰ ਤੇ ਹੋਰ ਜੋ ਨੌਜਵਾਨ ਉੱਥੇ ਫਸੇ ਹੋਏ ਨੇ, ਉਹਨਾਂ ਨੂੰ ਜਲਦ ਤੋਂ ਜਲਦ ਆਪਣੇ ਦੇਸ਼ ਵਾਪਸ ਬੁਲਾਇਆ ਜਾਵੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਵੀਰ, ਅਸੀਂ ਰਸ਼ੀਅਨ ਆਰਮੀ 'ਚ ਫਸ ਚੁੱਕੇ ਹਾਂ ਇਸ ਟਾਈਮ। ਅਸੀਂ ਸਟੂਡੈਂਟ ਵੀਜ਼ੇ ਤੇ ਆਏ ਸੀਗੇ ਮਾਸਕੋ। ਸਾਨੂੰ ਧੋਖੇ ਨਾਲ ਇਹਨਾਂ ਆਰਮੀ 'ਚ ਭਰਤੀ ਕਰ ਲਿਆ। ਸਾਨੂੰ ਕੰਮ ਦਾ ਕਹਿ ਕੇ ਅੱਗੇ ਲੈ ਕੇ ਆਏ ਵੀ ਤੁਸੀਂ ਪਿੱਛੇ ਰਹਿਣਾ, ਸਾਡੀ ਮਦਦ ਕਰਨੀ ਸਿਰਫ, ਹੋਰ ਤੁਸੀਂ ਕਿਸੇ ਨਹੀਂ ਕਰਨਾ। ਹੁਣ ਸਾਨੂੰ ਉਹਨਾਂ ਨੇ ਗੰਨਾਂ ਫੜਾਤੀਆਂ, ਕੋਈ ਟ੍ਰੇਨਿੰਗ ਦਿੱਤੀ ਨਾ ਕੋਈ ਚੱਜ ਨਾਲ ਖਾਣ ਨੂੰ ਦਿੰਦੇ ਆ। ਸਾਡੇ ਨਾਲ ਧੋਖਾ ਹੋਇਆ, ਸਾਨੂੰ ਗਾਂਹ ਭੇਜ ਰਹੇ ਲੜਨ ਵਾਸਤੇ। ਸਾਡੇ ਨਾਲ 15 ਬੰਦੇ ਸੀਗੇ, ਆਲਰੇਡੀ 5-6 ਬੰਦੇ ਨੂੰ ਭੇਜ ਚੁੱਕੇ ਆ, ਉਹ ਕਈਆਂ ਦੇ ਵਿੱਚੋਂ ਡੈਥ ਵੀ ਹੋ ਚੁੱਕੀ ਹੈ। ਹੁਣ ਸਾਨੂੰ ਕੱਲ੍ਹ ਪਰਸੋਂ ਨਾਲ ਗਾਂਹ ਭੇਜਣਾ ਗਾ।
ਅਸੀਂ ਬੀਜੇਪੀ ਸਰਕਾਰ ਨੂੰ ਇੱਕੋ ਅਪੀਲ ਕਰਦੇ ਹਾਂ ਕਿ ਸਾਨੂੰ ਇੱਥੋਂ ਕਢਾਇਆ ਜਾਏ, ਸਾਡੀ ਜਾਨ ਦੀ ਬਹੁਤ ਜ਼ਿਆਦਾ ਖਤਰਾ ਹੈ। ਸਾਡੇ ਕੋਲ 1-2 ਦਿਨ ਦਾ ਟਾਈਮ ਹੈ ਔਰ ਸਾਡੇ ਨਾਲ ਦੇ 5 ਮੁੰਡੇ ਮਰ ਚੁੱਕੇ ਹੈ। ਅਸੀਂ 15 ਮੁੰਡੇ ਆਏ ਸੀ, ਅਸੀਂ 6-7 ਮੁੰਡੇ ਬਚੇ ਆ, ਬਾਕੀ ਸਾਰੇ ਅੱਗੇ ਚੱਲ ਗਏ ਨੇ। ਅਸੀਂ ਬੀਜੇਪੀ ਸਰਕਾਰ ਨੂੰ ਇਹੋ ਬੋਲਣਾ ਚਾਹੁੰਦੇ ਹਾਂ ਕਿ ਸਾਨੂੰ ਇੱਥੋਂ ਕਢਾਇਆ ਜਾਏ।
ਸਾਨੂੰ
पीएम मोदी और नायब सैनी से हमें अपील है कि हमें यहाँ से निकलो जल्दी से जल्दी।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਰਸ਼ੀਅਨ ਆਰਮੀ ਦੇ ਵਿੱਚ ਫਸ ਚੁੱਕੇ ਹਾਂ। ਅਸੀਂ ਇੱਥੇ 9 ਮੁੰਡੇ ਆ। ਸਾਡੇ ਨਾਲ ਬਹੁਤ ਬੁਰਾ ਹਾਲ ਕੀਤਾ ਜਾ ਰਿਹਾ ਵਾ। ਨਾ ਸਾਨੂੰ ਇੱਥੇ ਰੋਟੀ ਪਾਣੀ ਦੇ ਰਹੇ ਆ ਤੇ ਨਾ ਸਾਨੂੰ ਹੋਰ। ਸਾਨੂੰ ਕੰਮ ਦੇ ਲਾਲਚ ਦੇ ਵਿੱਚ ਇੱਥੇ ਲਿਆਂਦਾ ਗਿਆ ਸੀਗਾ ਤੇ ਸਾਨੂੰ ਇੱਥੇ ਕੋਈ ਕੰਮ ਨਹੀਂ, ਸਗੋਂ ਸਾਨੂੰ ਫਰੰਟ ਲਾਈਨ ਦੇ ਉੱਤੇ ਭੇਜ ਦੇ ਰਹੇ ਨੇ। ਸੋ ਸਾਡੀ ਜਿੰਨੀ ਹੈਲਪ ਹੋ ਸਕਦੀ ਹੈ, ਪਲੀਜ਼ ਕਰ ਦਿਓ।
ਬੋਲ ਬੇਟਾ।
ਹਾਂਜੀ, ਸਾਨੂੰ ਧੋਖੇ ਨਾਲ ਲਿਆਂਦਾ ਗਿਆ ਇੱਥੇ, ਪੈਸਿਆਂ ਦਾ ਲਾਲਚ ਦੇ ਕੇ ਸਾਨੂੰ ਵੀ ਤੁਹਾਨੂੰ ਕੰਮ ਦੇਵਾਂਗੇ। ਸਾਨੂੰ ਨਹੀਂ ਪਤਾ ਸੀਗਾ ਵੀ ਇਹਨਾਂ ਨੇ ਸਾਨੂੰ ਆਰਮੀ 'ਚ ਭਰਤੀ ਕਰਨਾ, ਸਾਨੂੰ ਕੰਮ ਦਾ ਕਹਿ ਕੇ ਅੱਗੇ ਲਿਆਏ ਸੀਗੇ ਤੇ ਹੁਣ ਸਾਡੇ ਨਾਲ ਧੱਕਾ ਕਰ ਲਿਆ, ਰੋਟੀ ਪਾਣੀ ਨਹੀਂ ਚੱਜ ਨਾਲ ਦਿੰਦੇ ਸਾਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਸੁਮਿਤ ਸ਼ਰਮਾ ਬਾਈ। ਬਾਈ, ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ ਸਰ, ਸਾਨੂੰ ਫਸਾ ਦਿੱਤਾ ਗਿਆ ਬਾਈ। ਜਿੰਨੀ ਮਦਦ ਹੋ ਸਕਦੀ ਸਾਡੀ ਮਦਦ ਕਰੋ ਬਾਈ।
ਪ੍ਰਕਾਸ਼ ਸਿੰਘ ਜੀ, ਇੱਥੇ ਚੱਕ ਕਲਾਂ ਦੇ ਜੀ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ? ਜਿਹੜਾ ਮੁੰਡਾ ਬਾਹਰ ਬੂਟਾ ਗਿਆ, ਉਹ ਤੁਹਾਡਾ ਕੀ ਲੱਗਦਾ ਹੈ?
ਹਾਂਜੀ, ਉਹ ਭਾਣਜਾ ਲੱਗਦਾ ਸਾਡਾ।
ਕਦੋਂ ਗਿਆ ਸੀਗਾ ਔਰ ਕਿਵੇਂ ਤੁਹਾਨੂੰ ਪਤਾ ਲੱਗਾ ਵੀ ਉਹ ਫੌਜ 'ਚ ਚਲਾ ਗਿਆ?
ਉਹਨੂੰ 1 ਸਾਲ ਹੋ ਗਿਆ ਸੀ ਜੀ। ਉਹ ਤਾਂ ਕਹਿੰਦਾ ਵੀ ਉੱਥੇ ਸਟੱਡੀ ਵੀਜ਼ੇ ਤੇ ਗਿਆ ਹੈ, ਇਹੀ ਕਹਿੰਦਾ ਸੀ। ਬਾਕੀ ਹੁਣ ਆਪਾਂ ਨਹੀਂ ਪਤਾ ਵੀ ਅਗਾਂਹ ਉੱਥੇ ਹੋਰ ਕੰਮ ਤੇ ਇਹਨਾਂ ਨੇ ਫੌਜ ਦੇ ਵਿੱਚ ਲੈ ਗਿਆ ਜੀ। 15 ਕੁ ਦਿਨ ਹੋ ਗਏ ਇਹਨਾਂ ਨੂੰ ਗਏ ਨੂੰ।
ਪਤਾ ਕਿਵੇਂ ਲੱਗਾ ਤੁਹਾਨੂੰ ਫੌਜ 'ਚ ਗਿਆ?
ਪਤਾ ਵੀਡੀਓ ਤੇ ਲੱਗਾ ਜੀ।
ਵੀਡੀਓ ਜਿਹੜੀ ਆਈ ਹੈ, ਕੀ ਹਾਲਾਤ ਨੇ?
ਹਾਂਜੀ,
ਉਹਨੇ ਕੁਝ ਦੱਸਿਆ ਉੱਥੇ ਕੀ ਚਾਹੁੰਦਾ ਜਾਂ ਨਹੀਂ?
ਹਾਲਾਤ ਵੀਡੀਓ 'ਚ ਦੇਖਦੇ ਆਂ ਵੀ ਉੱਥੇ ਉਹਨਾਂ ਦਾ ਮਾੜਾ ਹਾਲਾਤ ਹੈ, ਜੰਗਲ 'ਚ ਬੈਠੇ ਆ, ਭੁੱਖੇ ਤਰਾਏ ਹੈਗੇ ਆ, ਰੋਟੀ ਰੋਟੀ ਨਹੀਂ ਮਿਲਦੀ ਹੈ, ਬਹੁਤ ਮਾੜਾ ਹਾਲ ਹੈ ਉਹਨਾਂ ਦਾ।
ਗੱਲ ਹੋਈ ਹੈ ਪਰਿਵਾਰ ਦੀ ਜਾਂ ਤੁਹਾਡੀ ਕੋਈ?
ਨਾ ਜੀ, ਸਾਡੀ ਨਹੀਂ ਹੋਈ ਵੀ ਉਹ।
ਜਦੋਂ ਪਹਿਲਾਂ ਗਿਆ ਸੀਗਾ ਇਹ ਸਾਲ ਪਹਿਲਾਂ, ਉਦੋਂ ਗੱਲ ਹੁੰਦੀ ਰਹੀ ਹੈ?
ਹਾਂਜੀ, ਉਹਦਾ ਹੁੰਦੀ ਰਹੀ ਵੀ ਆਦਾ ਕੰਮ ਕਰਦਾ ਰਿਹਾ, ਜਿਵੇਂ ਖੁੱਲ੍ਹਾ ਮਿਲਦਾ ਸੀ, ਦਿਹਾੜੀ ਮਿਲਦੀ ਸੀ, ਕਰ ਲੈਂਦਾ ਸੀਗਾ ਤੇ ਉਹ ਭੜਕਦਾ ਹੀ ਫਿਰ ਆਇਆ।
ਕੀ ਕਰਦਾ ਸੀ ਉਹ?
ਜਦੋਂ ਮਤਲਬ ਇਹਨਾਂ ਨੇ ਹੋਰ ਅਗਾਂਹ ਕਿਸੇ ਨਾਲ ਗੱਲਬਾਤ ਕੀਤੀ ਵੀ ਕੰਮ ਤੇ ਤੁਹਾਨੂੰ ਲੈ ਜਾਂਦੇ ਆ, ਉਹ ਕੰਮ ਤੇ ਲੈ ਕੇ ਜਾਣ ਦੇ ਬਾਵਜੂਦ ਵੀ ਉਹਨਾਂ ਮਤਲਬ ਇਹ ਫੌਜ ਵਿੱਚ ਲੈ ਗਏ ਉਹਨਾਂ ਨੂੰ। ਉੱਥੇ ਉਹਨਾਂ ਨੂੰ ਪੁੱਛਿਆ, ਧੱਕੇਸ਼ਾਹੀ ਨਾਲ ਹੀ ਲੈ ਗਏ। ਉਹੀ ਕਹਿੰਦੇ ਵੀ ਸਾਨੂੰ ਤਾਂ 2 ਦਿਨ ਹੈਗਾ ਟਾਈਮ, ਸਾਨੂੰ ਬਚਾਓ ਜਿਵੇਂ ਜਾਣ ਦੇ। ਭਾਰਤ ਸਰਕਾਰ ਅੱਗੇ ਇਹ ਬੇਨਤੀ ਆ ਵੀ ਸਾਡਾ ਮੁੰਡਾ ਵਾਪਸ ਆਉਣਾ ਚਾਹੀਦਾ, ਜਿੰਨੇ ਵੀ ਗਏ ਹੋਏ ਨੇ ਸਾਰੇ ਵਾਪਸ ਆਉਣੇ ਚਾਹੀਦੇ ਆ।
ਕਿਸੇ ਨਾਲ ਗੱਲਬਾਤ ਹੋਈ, ਸੰਪਰਕ ਹੋਇਆ ਤੁਹਾਡਾ ਕਿਸੇ ਨਾਲ ਜਾਂ ਤੁਹਾਡੇ ਨਾਲ ਸੰਪਰਕ ਕੀਤਾ ਗਿਆ ਨੇ?
ਨਾ ਨਹੀਂ ਕਿਸੇ, ਨਾ ਜੀ, ਕਿਸੇ ਨੇ ਕੀਤਾ।
ਹੂੰ।
ਬੱਚਾ ਮੇਰਾ।
ਪਰਮ।
ਤੁਹਾਡਾ ਕੀ ਨਾਮ ਹੈ?
ਪਰਮਜੀਤ ਕੌਰ।
ਕੀ ਨਾਮ ਹੈ ਤੁਹਾਡੇ ਬੇਟੇ ਦਾ?
ਬੂਟਾ ਸਿੰਘ।
ਕਦੋਂ ਗਿਆ ਸੀ ਰਸ਼ੀਆ ਦੇ ਵਿੱਚ ਔਰ ਕਦੋਂ ਪਤਾ ਲੱਗਾ ਤੁਹਾਨੂੰ?
ਸਾਲ ਹੋ ਗਿਆ ਸਾਨੂੰ ਤੇ ਗਏ ਨੂੰ, 25 ਦਿਨ ਹੋ ਗਏ ਉੱਥੇ ਗਏ ਨੂੰ। ਸਾਨੂੰ ਕੋਈ ਪਤਾ ਨਹੀਂ, ਉਹਨੇ ਸਾਨੂੰ ਕੁਛ ਨਹੀਂ ਦੱਸਿਆ ਵੀ ਮੈਂ ਫੌਜ 'ਚ ਚੱਲਾਂ। ਸਾਡੇ ਨਾਲ ਕੋਈ ਉਹਨੇ ਗੱਲ ਨਹੀਂ ਕੀਤੀ।
ਜਦੋਂ ਇੱਥੋਂ ਗਿਆ ਉਦੋਂ ਕੀ ਕਹਿ ਕੇ ਗਿਆ ਸੀਗਾ?
ਉਦੋਂ ਤਾਂ ਗਿਆ ਸੀ ਵੀ ਮੈਂ ਕੰਮ ਕਰਾਂਗਾ ਉੱਥੇ, ਦਿਹਾੜੀ ਕਰਾਂਗਾ। ਤੇ ਇਹ ਅਗਾਂਹ ਗਿਆ ਜਦੋਂ ਇਹਨੂੰ ਲੈ ਗਏ ਨੇ ਉੱਥੇ ਧੱਕੇ ਸ਼ਾਹੀ ਨਾਲ, ਤੇ ਉਹ ਕਹਿੰਦੇ ਤੈਨੂੰ ਗੋਲੀਆਂ ਮਾਰਾਂਗੇ ਜੇ ਨਾ ਤੂੰ ਚੜਿਆ ਉੱਤੇ ਬੱਸ ਤੇ। ਤੇ ਬਹੁਤ ਬੁਰਾ ਹਾਲ ਹੈ। ਸਾਡਾ ਮੁੰਡਾ ਆਉਣਾ ਚਾਹੀਦਾ, ਸਾਡੇ ਬੇਟਾ ਆਉਣਾ ਚਾਹੀਦਾ। ਸਾਨੂੰ ਕੋਈ ਲੋੜ ਨਹੀਂ, ਹੋਰ ਕੁਝ ਨਹੀਂ ਸਾਨੂੰ ਚਾਹੀਦਾ।
ਤੁਹਾਨੂੰ ਕਦੋਂ ਪਤਾ ਲੱਗਾ ਇਸ ਚੀਜ਼ ਦਾ?
ਸਾਨੂੰ 20-25 ਦਿਨ ਹੋ ਗਏ ਤੇ ਸਾਰਾ 5 ਦਿਨਾਂ ਨੂੰ ਪਤਾ ਸਾਨੂੰ ਲੱਗਿਆ ਹੈ। 5 ਦਿਨਾਂ ਬਾਅਦ ਸਾਨੂੰ ਪਤਾ ਲੱਗਾ ਵੀਡੀਓ ਵਾਲੇ ਆਏ ਨੇ, ਵੀਡੀਓ ਬਣਾਈ ਉਹਨਾਂ ਤੇ ਸਾਨੂੰ ਨਹੀਂ ਉਹਨੇ ਦੱਸਿਆ ਵੀ ਮੈਂ ਦਿਲ ਦੀ ਗੱਲ ਉਹਨੇ ਕੋਈ ਨਹੀਂ ਸਾਨੂੰ ਦੱਸੀ ਵੀ ਮੈਂ ਉੱਥੇ ਚੱਲਿਆ, ਕੀ ਮੁਸੀਬਤ ਪੈ ਗਈ ਏ ਜਾਂ ਕੋਈ ਉਹਨੇ ਦਿਲ ਦੀ ਕੋਈ ਗੱਲ ਨਹੀਂ ਉਹਨੇ ਦੱਸੀ ਸਾਨੂੰ। ਸਾਡਾ ਮੁੰਡਾ ਆਉਣਾ ਚਾਹੀਦਾ ਹੈ, ਤੁਹਾਡਾ ਧੰਨਵਾਦ ਕਰਾਂਗੇ ਅਸੀਂ।
ਜਿਹੜੀ ਇੱਕ ਵੀਡੀਓ ਵਾਇਰਲ ਹੋਈ ਹੈ, ਉੱਥੋਂ ਪਤਾ ਲੱਗਾ ਤੁਹਾਨੂੰ?
ਹਾਂਜੀ, ਆ ਉਹ ਤੋਂ ਪਤਾ ਲੱਗਿਆ ਸਾਨੂੰ।
ਉਹ ਜਿਹੜੀ ਵੀਡੀਓ ਉਹਦੇ ਵਿੱਚ ਤੁਹਾਡਾ ਬੇਟਾ ਹੈ?
ਹਾਂ, ਮੇਰਾ ਬੇਟਾ ਹੈ ਸਰਦਾਰ।
ਕਦੇ ਉਹਨੂੰ ਸੀਗਾ ਕਿ ਸੈਨਾ ਦੇ ਵਿੱਚ ਜਾਣਾ ਇਦਾਂ?
ਨਹੀਂ, ਉਹਨੇ ਕੁਛ ਨਹੀਂ ਮੈਨੂੰ ਦੱਸਿਆ, ਉਹਨੇ ਗੱਲ ਹੀ ਨਹੀਂ ਕੀਤੀ ਮੇਰੇ ਨਾਲ।
ਰੋਟੀ ਕਮਾਉਣ ਗਿਆ ਸੀ ਉੱਥੇ?
ਹਾਂ, ਰੋਟੀ।
ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਨੇ ਵੀ ਸਾਡਾ ਮੁੰਡਾ ਹਟਣਾ ਚਾਹੀਦਾ ਉੱਥੋਂ।
ਕੁਛ ਦੱਸਿਆ ਉਹਨੇ ਬੇਟੇ ਨੇ, ਜੇ ਕੋਈ ਗੱਲ ਹੋਈ ਫੋਨ ਤੇ ਤੁਹਾਡੇ ਨਾਲ?
ਨਹੀਂ ਹੋਈ, ਮੇਰੀ ਨਹੀਂ ਹੋਈ ਕੋਈ ਗੱਲ ਵੀ।
ਇਹ ਤੋਂ ਪਹਿਲਾਂ ਵੀ ਬਾਹਰ ਗਿਆ ਸੀ ਕਿਤੇ?
ਇਹ ਤੋਂ ਪਹਿਲਾਂ ਸਿੰਗਾਪੁਰ ਗਿਆ ਸੀ।
ਇਕੱਲਾ ਹੀ ਹੈ ਬੇਟਾ ਤੁਹਾਡਾ?
ਹਾਂ, ਇਕੱਲਾ ਹੀ ਏ।
ਹਾਂ, ਰਹੀ ਤੁਹਾਡਾ?
ਕਰਮਜੀਤ ਕੌਰ।
ਕਰਮਜੀਤ, ਜਿਹੜੇ ਵਿਦੇਸ਼ ਨੇ ਜਿਨ੍ਹਾਂ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਤੁਹਾਡੇ ਕੀ ਲੱਗਦੇ ਨੇ?
ਮੇਰੇ ਬ੍ਰਦਰ ਆ ਜੀ, ਇਕਲੌਤਾ ਮੇਰਾ ਬ੍ਰਦਰ।
ਕਿਹੜੀ ਜਗ੍ਹਾ ਗਿਆ ਸੀ, ਕਦੋਂ ਗਿਆ ਸੀਗਾ?
ਰਸ਼ੀਆ ਦੇ ਵਿੱਚ ਗਿਆ ਸੀਗਾ ਕੰਮ ਕਰਨ ਲਈ, ਏਜੰਟ ਦੇ ਥਰੂ ਗਿਆ। ਇਹ ਨਹੀਂ ਪਤਾ ਸਾਨੂੰ ਉਹਨੇ ਕਿਹੜੇ ਥਰੂ ਭੇਜਿਆ ਹੈਗਾ, ਵਰਕ ਪਰਮਿਟ ਤੇ ਭੇਜਿਆ, ਕਿਵੇਂ ਭੇਜਿਆ, ਸਾਨੂੰ ਨਹੀਂ ਪਤਾ ਹੈ।
ਕਦੋਂ ਗਿਆ ਸੀਗਾ ਇਹ?
1 ਸਾਲ ਹੋ ਗਿਆ ਗਏ ਨੂੰ।
ਗੱਲਬਾਤ ਹੁੰਦੀ ਸੀ ਉਦੋਂ?
ਹਾਂਜੀ, ਥੋੜ੍ਹੀ ਬਹੁਤ ਹੁੰਦੀ ਸੀਗੀ, ਜਿਵੇਂ ਉਹ ਕੰਮ ਤੋਂ ਆਉਂਦਾ ਸੀਗਾ, ਬਿਜ਼ੀ ਹੁੰਦਾ ਸੀਗਾ, ਤੁਹਾਨੂੰ ਵੀ ਪਤਾ ਹੈਗਾ ਵਿਦੇਸ਼ਾਂ ਦੇ ਵਿੱਚ ਰਹਿਣਾ ਕਿੰਨਾ ਔਖਾ ਹੈਗਾ।
ਕੀ ਕੰਮ ਕੀ ਕਰਦਾ ਸੀਗਾ, ਦੱਸਿਆ ਸੀ ਕੁਛ ਉਹਨੇ?
ਹਾਂਜੀ, ਦਿਹਾੜੀ ਤੇ ਕਰਦਾ ਸੀਗਾ, ਜੋ ਵੀ ਥੋੜ੍ਹਾ ਬਹੁਤਾ ਮਿਲ ਜਾਂਦਾ ਸੀਗਾ, ਪਰ ਉਹਨੂੰ ਮੂਹਰੋਂ ਪੈਸੇ ਵੀ ਨਹੀਂ ਦਿੰਦੇ ਸੀਗੇ।
ਤੇ ਹੁਣ ਕੀ ਹਾਲਾਤ ਹੋਏ ਉੱਥੇ, ਕੀ ਪਤਾ ਲੱਗਾ ਤੁਹਾਨੂੰ?
ਹਾਲਾਤ ਜੋ ਵੀ ਵੀਡੀਓ ਦੇ ਸਾਹਮਣੇ ਆਏ ਆ, ਉਹੀ ਅਸੀਂ ਦੇਖਿਆ ਤੇ ਸਾਡਾ ਮਨ ਬਹੁਤ ਡਰਾ ਹੋਇਆ।
ਕਦੋਂ ਪਤਾ ਲੱਗਾ ਤੁਹਾਨੂੰ?
2-4 ਦਿਨ ਹੋ ਗਏ ਅੱਜ।
ਅੱਛਾ, ਹੁਣੇ ਪਤਾ ਲੱਗਾ।
ਹਾਂਜੀ।
ਤੇ ਕੋਈ ਸੰਪਰਕ ਹੋਇਆ ਉਹਦੇ ਨਾਲ, ਗੱਲਬਾਤ ਹੋਈ ਕੋਈ?
ਨਹੀਂ, 2 ਦਿਨ ਹੋ ਗਏ ਸਾਡੇ ਨਾਲ ਕੋਈ ਗੱਲ ਨਹੀਂ ਹੋਈ। ਪਹਿਲਾਂ ਹੋਈ ਸੀਗੀ, ਗੁਆਂਢੀਆਂ ਦੇ ਮੁੰਡੇ ਨਾਲ ਵੀ ਹੋਈ ਸੀਗੀ। ਇਹੀ ਕਿਹਾ ਉਹਨਾਂ ਨੇ ਕਿ ਯੂਕਰੇਨ ਦੇ ਵਿੱਚ ਜੰਗ ਲਈ ਲੈ ਕੇ ਜਾ ਰਹੇ ਆ, ਕਈ ਮੁੰਡਿਆਂ ਦੇ ਵਿੱਚੋਂ ਡੈਥ ਵੀ ਹੋ ਗਈ ਆ, ਉਹਨਾਂ ਦਾ ਵੀ ਕਹਿ ਰਹੇ ਸੀ ਸਾਨੂੰ ਇੱਕ ਇੱਕ ਕਰਕੇ ਭੇਜ ਰਹੇ ਆ, ਸਾਡਾ ਵੀ ਕੋਈ ਪਤਾ ਨਹੀਂ ਹੈ।
ਤੇ ਸਿੰਗਾਪੁਰ ਤੋਂ ਆਉਣ ਤੋਂ ਬਾਅਦ ਕਿਸ ਤਰ੍ਹਾਂ ਗਿਆ ਇਹ ਰਸ਼ੀਆ?
ਉਹਨਾਂ ਨੇ YouTube ਦੇ ਵਿੱਚ ਵੀਡੀਓ ਦੇਖੀ ਸੀਗੀ, ਉਹਦੇ ਥਰੂ ਗਿਆ ਵਾ। ਏਜੰਟ ਨਾਲ ਜਦੋਂ ਵੀਡੀਓ 'ਤੇ ਗੱਲਬਾਤ ਹੋ ਗਈ, ਨੰਬਰ ਸਾਰਾ ਕੁਝ ਦਿੱਤਾ ਹੁੰਦਾ, ਉਹਦੇ ਥਰੂ ਹੋਈ ਆ।
ਉਮਰ ਕਿੰਨੀ ਹੈ ਬੂਟਾ ਸਿੰਘ ਦੀ?
25 ਸਾਲ 'ਚ।
ਉੱਥੇ ਤੁਹਾਨੂੰ ਦੱਸਿਆ ਹੋਊਗਾ ਵੀ ਕੰਮ ਕਿਸ ਤਰ੍ਹਾਂ ਦਾ ਹੈ, ਜਦੋਂ ਗਿਆ ਕੋਈ ਕਿਸ ਤਰ੍ਹਾਂ ਦਾ ਕੰਮ ਕਰਦਾ ਹੈ?
ਸਾਡੇ ਨਾਲ ਖੁੱਲ੍ਹ ਕੇ ਗੱਲ ਨਹੀਂ ਕੀਤੀ ਹੈਗੀ ਵੀ ਘਰ ਪਰਿਵਾਰ ਦੇ ਮੈਂਬਰ ਟੈਨਸ਼ਨ ਲੈਣਗੇ, ਖੁੱਲ੍ਹ ਕੇ ਉਹਨੇ ਗੱਲ ਨਹੀਂ ਦੱਸੀ ਹੈਗੀ ਸਾਨੂੰ। ਹਾਂਜੀ।
ਤੇ ਜੰਗ ਲੱਗੀ ਨੂੰ ਤਾਂ ਕਾਫੀ ਦੇਰ ਹੋ ਗਈ ਹੈ।
ਹਾਂਜੀ, ਉਹਨੂੰ ਸ਼ਾਇਦ ਇਸ ਗੱਲ ਦਾ ਪਤਾ ਸੀਗਾ। ਉਹਨੇ ਕਿਹਾ ਵੀ ਚੱਲ ਕੋਈ ਗੱਲ ਨਹੀਂ, ਉੱਥੇ ਮੈਂ ਕੰਮ ਕਰੂੰਗਾ, ਮੈਨੂੰ ਵਧੀਆ ਸੈਲਰੀ ਸ਼ਾਇਦ ਮਿਲ ਜਾਵੇ। ਉਹਨੂੰ ਇਹ ਨਹੀਂ ਪਤਾ ਸੀਗਾ ਵੀ ਮੈਨੂੰ ਉੱਥੇ ਜੰਗ ਦੇ ਵਿੱਚ ਭੇਜ ਦਿੱਤਾ ਜਾਊਗਾ ਜਾਂ ਕਿੱਥੇ ਵੀ ਸਾਨੂੰ ਫੌਜ ਦੇ ਵਿੱਚ ਭਰਤੀ ਕਰ ਲਿਆ ਜਾਊਗਾ। ਉਹਨੂੰ ਇਸ ਚੀਜ਼ ਦਾ ਕੋਈ ਹੈ ਨਹੀਂ ਸੀਗਾ।
ਹਥਿਆਰ ਫੜਾਤੇ ਇਹਨਾਂ ਦੇ ਨੌਜਵਾਨਾਂ ਦੇ ਹੱਥ ਦੇ ਵਿੱਚ।
ਹਾਂਜੀ, ਇਹਨਾਂ ਨੂੰ ਕੋਈ ਰੋਟੀ ਨਹੀਂ, ਰੋਟੀ ਪਾਣੀ ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਵਾ, ਰੋਟੀ ਪਾਣੀ ਨਹੀਂ ਦਿੰਦੇ ਸੀ ਉਹਨਾਂ ਨੂੰ। ਬਸ ਸਿੱਧਾ ਕਿਹਾ ਵੀ ਤੁਹਾਨੂੰ ਫੌਜ ਦੇ ਵਿੱਚ ਭਰਤੀ ਕਰ ਲਿਆ ਗਿਆ ਤੇ ਹਥਿਆਰ ਫੜਾ ਦਿੱਤੇ ਗਏ ਵੀ ਚਲੋ ਤੁਸੀਂ ਜੰਗ ਦੇ ਮੈਦਾਨ ਵਿੱਚ।
ਕਿਸ ਤਰ੍ਹਾਂ ਦੀ ਚਿੰਤਾ ਤੁਹਾਡੇ ਮਨ ਦੇ ਵਿੱਚ ਇੱਥੇ?
ਮਨ ਦੇ ਵਿੱਚ ਦੇਖੋ ਬਹੁਤ ਖਿਆਲ ਆਉਂਦੇ ਆ, ਬਹੁਤ ਖਿਆਲ ਆਉਂਦੇ ਆ, ਮਾੜੇ ਵੀ ਆਉਂਦੇ ਆ, ਚੰਗੇ ਵੀ ਆਉਂਦੇ ਆ। ਚਲੋ ਕੋਈ ਤਾਂ ਸਾਡੇ ਨਾਲ ਤੁਰੂਗਾ, ਕੋਈ ਤਾਂ ਸਾਡੇ ਨਾਲ ਤੁਰੂਗਾ। ਜੇ ਜਿਨ੍ਹਾਂ ਦੇ ਅਸੀਂ ਗਏ, ਕਿਸਾਨ ਯੂਨੀਅਨ ਵਾਲਿਆਂ ਦੇ ਗਏ ਸੀ, ਸਾਡੇ ਨਾਲ ਕੋਈ ਤਾਂ ਤੁਰੂਗਾ। ਸਾਡੇ ਨਾਲ ਇਹ ਹਾਲਾਤ ਬਣ ਰਹੇ ਆ। ਹੁਣ ਭਾਰਤ ਸਰਕਾਰ ਨੂੰ ਸਾਡੀ ਇਹੀ ਅਪੀਲ ਆ, ਬੀਜੇਪੀ ਸਰਕਾਰ ਨੂੰ, ਸਾਡਾ ਮੁੰਡਾ, ਮੇਰਾ ਬ੍ਰਦਰ ਜਲਦ ਤੋਂ ਜਲਦ ਵਾਪਸ ਭੇਜ ਦਿੱਤਾ ਜਾਵੇ, ਜਿਵੇਂ ਮਰਜ਼ੀ ਭੇਜਣ।
ਲਾਸਟ ਟਾਈਮ ਕਦੋਂ ਗੱਲ ਹੋਈ?
11 ਤਰੀਕ ਨੂੰ ਲਾਸਟ ਟਾਈਮ ਗੱਲ ਹੋਈ ਸੀ।
ਫੋਨ ਆਇਆ ਸੀ ਕਿ
ਕੀ ਗੱਲ ਹੋਈ ਸੀਗੀ?
ਬਸ ਇਹੀ ਕਿਹਾ ਸੀਗਾ ਉਹਨੇ, ਡਰੇ ਡਰੇ ਹੋਏ ਮਾਹੌਲ ਦੇ ਵਿੱਚ ਕਿਹਾ ਸੀਗਾ ਵੀ ਮੈਂ ਠੀਕ ਠਾਕ ਹਾਂ, ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਹੀਂ ਲੈਣੀ, ਮੇਰੇ ਕੋਲ ਨੈਟਵਰਕ ਨਹੀਂ ਆ ਰਿਹਾ, ਮੇਰੇ ਕੋਲ ਨੈਟਵਰਕ ਨਹੀਂ। ਮੈਂ ਦੋ ਵਾਰ ਇੱਦਾਂ ਕਿਹਾ, ਮੇਰੇ ਕੋਲ ਨੈਟਵਰਕ ਨਹੀਂ ਆ ਰਿਹਾ। ਬਸ ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ। ਮੈਂ ਬਹੁਤ ਕਾਲ ਵੀ ਕੀਤੀਆਂ ਪਰ ਉਹਨੇ ਮੇਰੇ ਕਾਲ ਨਹੀਂ ਚੱਕੀ, ਪਤਾ ਨਹੀਂ ਕੀ ਗੱਲ।
ਹੁਣ ਕੋਈ ਗੱਲ ਨਹੀਂ ਹੋਈ?
ਹਾਂਜੀ, ਉਸ ਤੋਂ ਬਾਅਦ ਸਾਡੇ ਕੋਈ ਗੱਲ ਨਹੀਂ ਹੋਈ।